ਫਤਿਹ ਜੀ ਸਾਰਿਆਂ ਨੂੰ। ਕੁਝ ਜਗ੍ਹਾ ਏਦਾਂ ਦੀਆਂ ਹੁੰਦੀਆਂ ਜਿੱਥੇ ਜੀ ਕਰਦਾ ਕਿ ਹਰ ਵੇਲੇ ਰੁਕਿਆ ਜਾਵੇ, ਪਰ ਸਬੱਬ ਨਹੀਂ ਬਣਦਾ। ਮੈਂ ਜਿੱਦਾਂ ਹਾਈਵੇ 94 ਤੇ ਆਉਂਦਾ, ਮੈਨੂੰ ਮਾਈਲਸ ਸਿਟੀ ਆ, ਛੋਟੇ ਛੋਟੇ ਕਸਬੇ ਬਹੁਤ ਵਧੀਆ ਲੱਗਦੇ। ਇੱਥੇ ਟਾਊਨ ਪੰਪ ਬਣੇ ਹੁੰਦੇ ਆ, ਇਹਨਾਂ ਤੋਂ ਆਪਾਂ ਪੰਪ ਤੇਲ ਪਵਾ ਸਕਦੇ ਆ, ਠੀਕ ਆ। ਮੈਨੂੰ ਟਰੱਕ ਜਾਂਦਿਆਂ ਲੋਡ ਹੋ ਗਿਆ ਮੇਰਾ, ਮੈਂ ਉੱਦਾਂ ਵਾਪਸ ਆ ਗਿਆ। 36, ਮਤਲਬ ਮੈਨੂੰ ਇੱਕ ਦਿਨ ਦੀ ਬ੍ਰੇਕ ਲੈਣੀ ਪੈਣੀ ਆ। ਕੱਲ੍ਹ ਮੈਂ ਸਾਰਾ ਦਿਨ ਇੱਥੇ ਰਹੂੰਗਾ। ਤੇ ਇਹ ਸਿਟੀ ਮੈਂ ਅੱਗੇ ਇੱਕ ਦੋ ਵਾਰੀ ਅੰਦਰ ਜਾ ਕੇ ਆਇਆ ਅੱਗੇ ਗਾਂਹ, ਤੇ ਮੈਨੂੰ ਬੜੀ ਪਿਆਰੀ ਲੱਗਦੀ ਸੀ। ਤੇ ਮੈਨੂੰ ਇਹ ਕਿ ਮੈਂ ਕਿਸੇ ਦਿਨ ਇੱਥੇ ਰਾਤ ਰੁਕਾਂ, ਰਾਤ ਨਹੀਂ, ਬਹੁਤ ਟਾਈਮ ਰੁਕਾਂ, ਮਤਲਬ ਇੱਕ ਦਿਨ ਪੂਰਾ ਰੁਕਾਂ ਤੇ ਸਾਰੀ ਸਿਟੀ ਨੂੰ ਵੇਖਾਂ। ਹੁਣ ਸ਼ਾਮਾਂ ਪਈਆਂ ਵਾ, ਹੁਣ ਆਪਾਂ ਘੁੰਮ ਨਹੀਂ ਸਕਦੇ, ਸਵੇਰੇ ਦੇਖਾਂਗੇ ਰਿਲੈਕਸ ਜੇ ਹੋ ਕੇ। ਹਾਲ ਦੀ ਘੜੀ ਤੇ ਬਹੁਤ ਪਿਆਰੀ ਚੀਜ਼ ਆ ਇਹ। ਜਿਹਦੀਆਂ ਛੋਟੀਆਂ ਛੋਟੀਆਂ ਸਿਟੀਆਂ ਹੁੰਦੀਆਂ ਨਾ, ਉਹ ਵੇਖਣ ਦਾ ਮਜ਼ਾ ਬੜਾ ਆਉਂਦਾ ਬਾਬਿਓ, ਨਜ਼ਾਰਾ ਵੱਜਦਾ। ਆਹ ਟਾਊਨ ਪੰਪ ਹੁੰਦੇ ਬਾਬਿਓ, ਆਹ ਟਾਊਨ ਪੰਪ ਹੁੰਦੇ ਆ। ਆਹ ਵੇਖੋ ਮਗਰਲੇ ਪਾਸੇ ਨਾ, ਇਹ ਜਿੱਦਾਂ ਮੈਂ ਤੇਲ ਪਾਉਂਦਾ ਜਿਹੜੀ ਹੈ ਨਾ ਕੰਪਨੀ ਦੇ, ਉਹਨਾਂ ਨਾਲ ਇਹਨਾਂ ਦੀ ਅਟੈਚਮੈਂਟ ਹੁੰਦੀ ਆ, ਮਤਲਬ ਉਹਨਾਂ ਨਾਲ ਕੋਲੈਬੋਰੇਸ਼ਨ ਹੁੰਦੀ ਇਹਨਾਂ ਦੀ, ਤੇ ਤੇਲ ਤੂਲ ਜਿੱਦਾਂ ਇਹਨਾਂ ਨੇ ਦੇਣਾ ਹੁੰਦਾ। ਸੋ ਬੜੀ ਪਿਆਰੀ ਚੀਜ਼ ਆ, ਕਹਿਣ ਦੀ ਗੱਲ ਨਹੀਂ, ਪਰ ਇਹ ਛੋਟਾ ਜਿਹਾ ਟਾਊਨ ਆ, ਸੋਹਣਾ ਲੱਗਦਾ ਬਾਬਿਓ। ਅੱਜ ਗੇੜੀ ਸ਼ੇੜੀ ਮਾਰਦੇ ਆ, ਸ਼ਾਮਾਂ ਦਾ ਹਿਸਾਬ ਕਿਤਾਬ ਲਾਉਂਦੇ ਆ, ਅੱਗੇ ਦੇਖਦੇ ਆ। ਆਹ ਜੇ ਲੁੱਕ ਐਦਾਂ ਦੇਖਣ ਨੂੰ, ਜਦੋਂ ਇਹ ਹੁਣ ਨਾ ਅੰਡਰ ਕੰਸਟਰਕਸ਼ਨ ਚੱਲਣ ਡਿਆ। ਮੈਂ ਚੈੱਕ ਕਰਕੇ ਆਇਆ ਕਿ ਸ਼ਾਵਰ ਹੈਗੇ ਆ ਕਿ ਨਹੀਂ, ਕਹਿੰਦੇ ਹੈਗੇ ਆ, ਸ਼ਾਵਰ ਚੱਲਦੇ ਆ, ਸਾਰਾ ਬਣਾ ਤਾ ਇਹਨਾਂ ਨੇ। ਤੇ ਆਹ ਇਦਾਂ ਅਜੇ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ, ਪਰ ਇਹ ਆ ਕਿ ਆਪਾਂ ਨੂੰ ਜਿਹੜੀ ਚੀਜ਼ ਚਾਹੀਦੀ ਉਹ ਮਿਲ ਜੂ ਸਵੇਰੇ। ਤੇ ਛੋਟੀ ਜਿਹੀ ਸਿਟੀ ਆ, ਥੋੜ੍ਹੀ ਬਹੁਤ ਹੁਣ ਦੇਖਦੇ ਆ, ਥੋੜ੍ਹੀ ਸਵੇਰੇ ਦੇਖ ਲਾਂਗੇ। ਉਧਰ ਜਿੱਦਾਂ ਟਰੱਕ ਜਿਹੜਾ ਮਨ੍ਹਾ ਵਾ, ਆਹ ਸਾਈਨ ਲੱਗੇ ਹੋਏ ਆ। ਕਸੀਨੋ ਆ, ਜ਼ਿਆਦਾ ਕਸੀਨੋ ਹੋਣਗੇ ਇੱਥੇ। ਆਹ ਮੈਕਡੋਨਲਡ ਆ, ਉਹ ਡੋਮੀਨੋ ਪੀਜ਼ਾ ਜਿਹੜਾ ਹੁੰਦਾ ਵਾ, ਅੱਗੇ ਦੇ ਅੱਗੇ ਪੀਜ਼ਾ ਹੱਟ ਆ। ਆਹ ਹੁਣ ਨਾ ਅੱਗੇ ਜਿਹੜਾ ਨਾ ਰੈਜ਼ੀਡੈਂਸ਼ੀਅਲ ਏਰੀਆ ਵਾ, ਇੱਥੇ ਆਪਾਂ ਟਰੱਕ ਲੈ ਕੇ ਨਹੀਂ ਜਾ ਸਕਦੇ, ਤੁਰ ਕੇ ਜਿੰਨੀ ਮਰਜ਼ੀ ਵਾਕ ਕਰ ਲਓ। ਸੋ ਹਾਲ ਦੀ ਘੜੀ ਤੇ ਇੱਥੇ ਹੀ ਆ, ਸਵੇਰੇ ਮੈਂ ਤੁਰ ਕੇ ਜਾਣਾ ਉੱਧਰ, ਤੇ ਹੁਣ ਇੱਥੇ ਰੁਕਣਾ ਸਹੀ ਆ, ਸਵੇਰੇ ਦੇਖਾਂਗੇ ਕੀ ਬਣਦਾ। ਆਹ ਲਾਂਡਰੀ ਆ ਬਾਬੇ ਸਾਹਮਣੇ, ਐਕਸਪ੍ਰੈਸ ਲਾਂਡਰੀ। ਰਾਤ ਦਾ ਇਹ ਸੀਨ ਹੁੰਦਾ, ਕਈ ਵਾਰੀ ਪਾਰਕਿੰਗ ਨਾ ਮਿਲੇ, ਆਪਾਂ ਇਦਾਂ ਲਾ ਸਕਦੇ ਆ। ਹੁਣ ਉਹ ਸਾਰੀ ਪਾਰਕਿੰਗ ਫੁੱਲ ਵਾ, ਤੇ ਪਹਿਲੋਂ ਆਪਾਂ ਲਾ ਤਾ ਆਪਣਾ ਟਰੱਕ ਇੱਧਰ ਸਾਈਡ ਜਿਹੀ ਦੇਖ ਕੇ, ਨਾਲ ਦੇਖੋ ਚਾਰ ਟਰੱਕ ਲੱਗ ਗਏ। ਹੁਣ ਇਹ ਪੱਕੀ ਪਾਰਕਿੰਗ ਹੋ ਗਈ ਜੇ। ਕਬਜ਼ਾ ਇਦਾਂ ਹੀ ਹੁੰਦਾ ਹੁੰਦਾ ਵਾ ਕਿ ਉਹ ਸਾਰੀਆਂ ਫੁੱਲ ਹੋਈਆਂ ਪਾਰਕਿੰਗਾਂ। ਆਹ ਪੰਪ ਦਾ ਹਿਸਾਬ ਕਿਤਾਬ ਆ।
ਹੁਣ ਆਪਾਂ ਆਰਾਮ ਨਾਲ ਬਹਿੰਦੇ ਆਂ ਟਰੱਕ 'ਚ, ਸਵੇਰੇ ਦੇਖਾਂਗੇ। ਇੱਧਰ ਕੰਮ ਚੱਲਣ ਡਿਆ ਵਾ, ਸਵੇਰੇ ਨਿਕਲ ਕੇ ਦੇਖਾਂਗੇ ਕੀ ਬਣਦਾ। ਟਰੱਕ ਬੰਦ ਕੀਤਾ ਸੀ, ਬੈਟਰੀਆਂ ਦਾ ਇਸ਼ੂ ਜਿਹਾ ਚੱਲਦਾ ਏ ਥੋੜ੍ਹਾ ਜਿਹਾ, ਪਰ ਆਪਾਂ ਟਰੱਕ ਬੰਦ ਕਰਤਾ ਏ। ਕੈਮਰਾ ਚੱਲਣ ਡਿਆ, ਕੈਮਰਾ ਵੀ ਬੰਦ ਕਰ ਦੋ। ਥੋੜ੍ਹੇ ਕੁ ਟਾਈਮ ਲਈ ਟਰੱਕ ਚਲਾ ਲਈਏ, ਟਾਈਮ ਲਈ ਟਰੱਕ ਚਲਾ ਲਈਏ, ਅੰਦਰੋਂ ਠੰਡਾ ਜਿਹਾ ਕਰ ਲਈਏ। ਇੱਥੇ ਗਰਮੀ ਆ, ਇੱਥੇ ਸੰਗਤੋ ਗਰਮੀ ਆ, ਤੇ ਲੱਗਣ ਡਿਆ ਪੂਰਾ। ਆਵੇ ਫਾਲਟ ਹੀ ਬੜੇ ਹੋਣ ਡੇ, ਮਹਾਰਾਜ ਸੁੱਖ ਰੱਖੇ। ਹੁਣ ਪ੍ਰਸ਼ਾਦਾ ਪਾਣੀ ਛਕਾਂਗੇ। ਪ੍ਰਸ਼ਾਦਾ ਪਾਣੀ ਤਾਂ ਐ ਵੇਲੇ ਛਕਿਆ ਨਹੀਂ ਜਾਣਾ, ਪਰ ਇਹ ਹੈ ਕਿ ਲੰਮੇ ਪਵਾਂਗੇ। ਟਾਈਮ ਵੀ 9 ਵੱਜ ਗਏ ਇੱਧਰ ਦੇ। ਦਿਨ ਵੇਖੋ ਕਿੰਨਾ ਚੜ੍ਹਿਆ ਤੇ 9 ਵਜੇ ਆ। ਸਵੇਰੇ ਉੱਠ ਕੇ ਫੇਰ ਬਣਾਵਾਂਗੇ ਆਪਾਂ ਆਪਣਾ ਵਲੌਗ ਸ਼ਲੌਗ। ਸਵੇਰੇ ਆਪਾਂ ਘੁੰਮਾਂਗੇ ਸਾਰਾ ਸ਼ਹਿਰ। ਉਦਾਂ ਤੇ ਸਵੇਰੇ ਘੁੰਮਣਾ ਸੀ ਜਿੱਦਾਂ ਮੈਂ ਕਹਿ ਰਿਹਾ, ਪਰ ਅੱਜ ਨਾ ਸੈਚਰਡੇ ਆ, ਸਵੇਰੇ ਫਿਰ ਜਾਣਾ ਵਾ, ਅਰਲੀ ਮਾਰਨਿੰਗ ਉੱਠਣਾ ਵਾ। ਉਹਨੂੰ ਚੰਗਾ ਵੀ ਹੁਣ ਗੇੜੀ ਸ਼ੇੜੀ ਮਾਰ ਕੇ ਆਈਏ ਵੀ ਕੀ ਹਿਸਾਬ ਕਿਤਾਬ ਇੱਥੋਂ ਦਾ। ਤੇ ਦਿਖਾਉਂਦੇ ਆ ਰਾਹ 'ਚ ਤੁਹਾਨੂੰ। ਮੈਂ ਉੱਥੋਂ ਨਿਕਲਿਆ ਫੇਰ ਟਰੱਕ ਲਾਗੋਂ, ਪਰਨਾ ਲਾਹ ਦੇ ਲੱਗਾ ਸੀ ਪਰ ਮੈਂ ਫੇਰ ਬੰਨ੍ਹ ਲਿਆ। ਐਵੇਂ ਦੀ ਸਿਟੀ ਆ ਬਾਬਿਓ। ਆ ਇੱਧਰ ਪੀਜ਼ੇ ਵਾਲੇ ਆ। ਜਿੱਦਾਂ ਇਹ 9-10 ਵਜੇ ਆ, ਅਜੇ ਕੁਛ ਨਹੀਂ ਬੰਦ ਹੋਇਆ, ਨਹੀਂ ਤੇ ਸਰੀ ਹੋਵੇ ਤੇ ਬੰਦ ਕਰ ਦਿੰਦੇ ਸਾਰਾ। ਉਹ ਸਾਹਮਣੇ ਪੀਜ਼ਾ ਹੱਟ ਆ, ਮਤਲਬ ਦੂਜਾ, ਤੇ ਆ ਇੱਧਰ ਡੋਮੀਨੋਜ਼, ਆ ਸਾਹਮਣੇ ਜਿਹੜਾ ਵਾ ਹੋਟਲ ਆ, ਜੇ ਕਿਸੇ ਨੇ ਹੋਟਲ 'ਚ ਰੁਕਣਾ ਹੋਵੇ। ਆਪਾਂ ਹਾਲ ਦੀ ਘੜੀ ਇਸੇ ਰੂਟ ਤੇ ਜਾਵਾਂਗੇ, ਦੇਖਦੇ ਆਂ, ਕਿਉਂਕਿ ਮੇਨ ਰੋਡ ਹੀ ਇਹ ਆ, ਬਾਕੀ ਇੱਧਰ ਰੈਜ਼ੀਡੈਂਸ਼ੀਅਲ ਏਰੀਆ ਸਾਰਾ ਹੀ ਆ। ਬਾਬਿਓ, ਕਸੀਨੋ ਬਹੁਤ ਜ਼ਿਆਦੇ ਆ। ਇੱਕ ਆਹ ਵਾ, ਦੋ ਤਿੰਨ ਮੈਂ ਪਿੱਛੇ ਛੱਡ ਕੇ ਆਇਆ ਵਾਂ, ਅੱਗੇ ਵੀ ਕਸੀਨੋ ਹੀ ਚੱਲਣ ਡੇ ਸਾਰੇ ਹੀ। ਕਸੀਨੋ ਬਹੁਤ ਜ਼ਿਆਦੇ ਆ ਤੇ ਬੜਾ ਨਾ ਸ਼ਾਂਤ ਜਿਹਾ ਏਰੀਆ ਵਾ। ਹਾਲ ਦੀ ਘੜੀ ਜਿਹੜੀ ਮੇਨ ਗਲੀ ਆ, ਇਹੋ ਹੀ ਆ, ਦੂਜੀ ਨਹੀਂ ਆ ਕੋਈ। ਆ ਜਿੱਧਰੋਂ ਆਪਾਂ ਆਉਣ ਡੇ ਆ, ਸ਼ਾਂਤੀ ਜਿਹੀ ਹੋ ਗਈ ਆ ਹੁਣ ਬਿਲਕੁਲ ਨਾ, ਜਿੱਦਾਂ ਘਟੀ ਜਾਂਦਾ ਰੌਣਕ ਮੇਲਾ। ਆ ਇੱਧਰ ਵੀ ਕਸੀਨੋ ਆ। ਤੇ ਮੈਂ ਜਿੱਥੇ ਜਾਣਾ, ਮੈਂ ਵਾਲਮਾਰਟ ਜਾਣਾ, ਉਹ ਅੱਗੇ ਸਿਗਨਲ ਆਉਂਦਾ ਵਾ, ਉੱਥੋਂ ਮੈਂ ਰਾਈਟ ਮਾਰੂੰਗਾ। ਪਰ 11 ਵੱਜ ਗਏ ਆ, ਮੈਨੂੰ ਲੱਗਦਾ ਵੀ ਸਾਰਾ ਕੁਝ ਸ਼ਾਂਤ ਹੋ ਗਿਆ ਇੱਥੇ, ਹੁਣ ਕੋਈ ਰੌਲਾ ਰੱਪਾ ਨਹੀਂ ਹੈਗਾ ਇੱਥੇ, ਸੁੰਨਸਾਨ ਪਈ ਵੇਖ ਲਓ। ਪਿੱਛੇ ਜੇ ਲੱਗਦਾ ਸੀ, ਹੁਣ ਜਿਹੜਾ ਅੱਗੇ ਵਾਲਮਾਰਟ ਆ ਨਾ, ਉੱਥੋਂ ਪਤਾ ਲੱਗੂ ਵੀ ਕੀ ਹਿਸਾਬ ਕਿਤਾਬ ਆ। ਹਾਲ ਦੀ ਘੜੀ ਠੀਕ ਆ, ਪਰ ਅੱਜ ਸੈਚਰਡੇ, ਅੱਜ ਤੇ ਚਾਹੀਦਾ ਸੀ ਹੰਗਾਮਾ ਹੰਗੂਮਾ ਹੋਣਾ। ਸ਼ਹਿਰ ਦੀ ਸਾਰਿਆਂ ਨਾਲੋਂ ਛੋਟੀ ਬੈਂਕ ਆ ਜਿਹੜੀ ਨਾ ਇੱਥੇ, ਸਟੋਕਮੈਨ ਬੈਂਕ, ਪਹਿਲੀ ਬੈਂਕ ਦਿਖੀ ਆ। ਉਹ ਅੱਗੇ ਰੈੱਡ ਸਟੋਨ ਮਾਰਕੀਟਾਂ ਹੀ ਆ ਸਾਰੀਆਂ। ਤੇ ਮਤਲਬ ਸਿੰਪਲ ਜਿਹਾ ਏਰੀਆ, ਜ਼ਿਆਦਾ ਵੱਡਾ ਨਹੀਂ, ਜ਼ਿਆਦਾ ਛੋਟਾ ਨਹੀਂ, ਪਰ ਇਹ ਹੈ ਕਿ ਪੀਸਫੁਲ ਬਹੁਤ ਆ, ਸ਼ਾਂਤੀ ਆ। ਪਰ ਇਹ ਹੈ ਕਿ ਦਿਨੇ ਹੰਗਾਮਾ ਹੋਊਗਾ ਸਾਰਾ, ਦਿਨੇ ਰੌਣਕ ਮੇਲਾ ਲੱਗੂ। ਹੁਣ ਤੇ ਹੌਲੀ ਹੌਲੀ ਦਿਨ ਦਾ ਢਲਾਅ ਜਿਹੜਾ ਨਿਕਲੀ ਜਾਂਦਾ, ਤਾਂ ਕਰਕੇ ਚੁੱਪ ਚਪੀਤਾ ਕੰਮ ਆ। ਮੈਨੂੰ ਐ ਸੀ ਕਿ ਬਹੁਤ ਜ਼ਿਆਦਾ ਰੌਣਕ ਮੇਲਾ ਵਧੂਗਾ ਸੈਚਰਡੇ ਕਰਕੇ, ਪਰ ਘਟ ਗਿਆ ਕੰਮ। ਮੈਂ ਫਿਰ ਵਾਪਸ ਹੀ ਜਾ ਰਿਹਾ ਟਰੱਕ ਵੱਲ ਨੂੰ, ਸੈਰ ਜਿਹੀ ਹੋ ਗਈ ਆ। ਸਵੇਰੇ ਜਾਣਾ ਵਾਲਮਾਰਟ, ਵਾਲਮਾਰਟ ਦੇਖਾਂਗੇ ਜਾ ਕੇ ਕੀ ਬਣਦਾ।